ਵੇਖ ਲਓ ਭਾਜੀ, ਹੁਣ ਆ ਹੀ ਗਏ ਨਾ ਫੇਰ ਆਪਣੀ ਲਾਈਨ ਤੇ ਇੱਥੇ।
ਹੂੰ ਹੂੰ।
ਚੱਲ ਇਹ ਆ ਵੀ ਧੱਕੇ ਖਾ ਕੇ ਅਕਲ ਆਈ ਆ, ਆ ਤੇ ਗਈ ਆ ਨਾ।
ਉਹੀ ਮੈਂ ਕਹਿਣ ਡਿਆ ਸੀ ਨਾ ਮਾਸਟਰ ਜੀ ਨੂੰ ਕਿ ਬੰਦਾ ਗਲਤੀਆਂ ਤੇ ਕਰ ਹੀ ਲੈਂਦਾ ਤੇ ਬਾਅਦ 'ਚ ਪਤਾ ਲੱਗਦਾ।
ਹਾਂਜੀ। ਚਲੋ ਕੋਈ ਗੱਲ ਨਹੀਂ, ਆਪੇ ਮਿਲਦੇ ਗਿਲਦੇ ਰਹਿਣਗੇ ਹੁਣ।
ਹਾਂ ਹਾਂ।
ਹੁਣ ਤੇ ਮਾਸੀ ਵੀ ਡਈ ਸੀ ਮਾਫੀਆਂ ਮੰਗਣ ਵੀ ਮੇਰੇ ਕੋਲ ਗਲਤੀ ਹੋ ਗਈ।
ਹੂੰ।
ਤੇ ਮੈਂ ਤੇ ਕਹਿਣ ਡਿਆ ਵੀ ਉਦੋਂ ਜ਼ੋਰ 'ਚ ਸੀ ਕੰਮ, ਤੇ ਉਦੋਂ ਤੁਸੀਂ ਵੀ ਨਹੀਂ ਸੀ ਸਮਝਦੇ ਕੁਛ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਚਲੋ ਜੋ ਹੋ ਗਿਆ ਹੋ ਗਿਆ ਹੁਣ।
ਥੋੜ੍ਹੀ ਮੈਂ ਤਾਂ ਇੱਕ ਗੱਲ ਹੋਰ ਸੋਚਣ ਡਿਆ ਕਿ ਮਾਸੜ ਤੇ ਮਾਸੀ ਦੱਸਣ ਡੇ ਨਾ ਵੀ ਬਹੁਤ ਤੰਗ ਨੇ।
ਹਾਂਜੀ। ਉਹ ਆਹੋ ਤੰਗੀ ਦਿੰਦੇ ਹੋਣਗੇ ਉਹ, ਤਾਂ ਹੀ ਤਾਂ ਅਗਲੇ ਕਹਿਣ ਡੇ ਆ।
ਦੂਜਾ ਤੇ ਯਾਰ ਜੇ ਆਪਾਂ ਇੱਦਾਂ ਕਰੀਏ ਕਿ ਉਹਨਾਂ ਨੂੰ ਇੱਥੇ ਲੈ ਆਈਏ, ਜੋਤ ਦੇ ਨਾਲ ਰਹਿਣਗੇ, ਤੇ ਇੱਕ ਤੇ ਤੇਰਾ ਵੀ ਟੈਨਸ਼ਨ ਥੋੜ੍ਹੀ ਘੱਟ ਜਾਏਗੀ।
ਹਾਂਜੀ। ਹਾਂਜੀ। ਆਹੋ ਉਹ ਤੇ ਹੈ ਹੀ ਆ।
ਤੇ ਇੱਥੇ ਰਹਿਣਗੇ, ਠੀਕ ਨਹੀਂ?
ਹਾਂਜੀ ਹਾਂਜੀ। ਤੇ ਬਾਕੀ ਇਹ ਆ, ਕਰ ਲਓ ਸਾਰੇ ਜਣੇ ਸਲਾਹ, ਜਿੱਦਾਂ ਵੀ ਕੰਮ ਰੋਕ ਆਉਂਦਾ ਕਰ ਲੈਂਦੇ ਹਾਂ।
ਹਾਂ।
ਹੈ ਤੇ ਵਿਚਾਰੇ ਉੱਥੇ ਤੰਗ ਹੀ ਆ, ਤਾਂ ਹੀ ਅਗਲੇ ਕਹਿਣ ਡੇ ਆ, ਨਹੀਂ ਤੇ ਕੌਣ ਆਂਦਾ ਵਾ ਇੱਦਾਂ।
ਠੀਕ ਆ। ਤੰਗ ਆ, ਤੰਗ ਆ, ਤੰਗ ਆ।
ਉਹ ਵੀ ਤੰਗੀ ਤਾਂ ਹੀ ਦਿੰਦੇ ਹੋਣੇ ਆ ਨਾ, ਪਹਿਲਾਂ ਇਹਨਾਂ ਦੇ ਨਾਲ ਹੀ ਤੇ ਹੁਣ ਉਹਨਾਂ ਨੂੰ ਕੁਛ ਲੱਭਦਾ ਨਹੀਂ ਗਾੜੀ।
ਠੀਕ। ਲੱਭਦਾ ਨਹੀਂ।
ਆਹ ਕਿੱਲੇ ਤੇ ਉਹ ਦੋ ਹੀ ਰਹਿ ਗਏ ਨਾ ਉਹਨਾਂ ਕੋਲ।
ਦੇਖ ਲਓ, ਜੋਤ ਨਾਲ ਸਲਾਹ ਕਰ ਲੈ ਤੇ ਉਹਨਾਂ ਨੂੰ।
ਕੋਈ ਗੱਲ ਨਹੀਂ, ਤੁਸੀਂ ਕਰਨੀ ਆ ਸਲਾਹ ਸਾਰੇ ਜਣੇ ਕਰਕੇ ਤੇ ਵੇਖ ਲਓ, ਫਿਰ ਉਹਨਾਂ ਨੂੰ ਫੋਨ ਫਾਨ ਕਰ ਲਾਂਗੇ।
ਹੂੰ ਹੂੰ।
ਨਹੀਂ ਤੇ ਜਿੱਦਣ ਫੇਰ ਫੇਰਾ ਮਾਰਨਗੇ ਤੇ ਉਦਣ ਵੇਖ ਲਾਂਗੇ ਉਹਨਾਂ ਨੂੰ ਕਹਿ ਕੇ।
ਆਹ ਦੋ ਚਾਰ ਦਿਨ ਅਜੇ ਹੋਰ ਵੇਖ ਲਓ, ਠੀਕ ਨਹੀਂ?
ਹਾਂਜੀ।
ਤੇ ਆਉਣਾ ਹੀ ਉਹਨਾਂ ਨੇ, ਫੇਰਾ ਮਾਰਨਾ ਹੀ ਆ।
ਆਹੋ ਉਹਨਾਂ ਦੇ ਹੈ ਹੀ ਆ ਫੇਰ।
ਹਾਂ, ਤੇ ਮੈਂ ਤਾਂ ਇਹੋ ਸੋਚਣ ਡਿਆ ਕਿ ਜੇ ਇੱਥੇ ਆ ਜਾਣ ਤੇ ਬਹੁਤ ਵਧੀਆ ਹੋਵੇ।
ਹਾਂਜੀ। ਕੋਈ ਗੱਲ ਨਹੀਂ। ਉਹ ਤੇਰੀ ਕੀ ਸਲਾਹ ਵਾ?
ਵੀਰ ਜੀ, ਸਲਾਹ ਤੁਹਾਡੇ ਨਾਲ ਹੀ ਆ, ਮੈਂ ਕਿਹੜਾ ਵੱਖਰੀ ਕੋਈ ਸਲਾਹ ਕਰਨੀ ਆ। ਬਾਕੀ ਤੁਹਾਨੂੰ ਜਿੱਦਾਂ ਠੀਕ ਲੱਗਦਾ ਵਾ ਨਾ, ਤੁਸੀਂ ਉਦਾਂ ਹੀ ਕਰ ਲਓ। ਇੰਨੀ ਗੱਲ ਦਾ ਖਿਆਲ ਰੱਖਿਓ ਵੀ ਇੱਥੇ ਆ ਕੇ ਕੋਈ ਤੰਗੀ ਨਾ ਦੇਣ।
ਉਹ ਨਹੀਂ ਨਹੀਂ ਜੋਤ, ਇੱਥੇ ਆਣ ਕੇ ਕੀ ਤੰਗੀ ਦੇਣੀ ਆ, ਨਾਲੇ ਅਸੀਂ ਵੀ ਤੇ ਲਾਗੇ ਹੋਣਾ ਵਾ।
ਹਾਂਜੀ।
ਨਾਲੇ ਉਹਨਾਂ ਨੂੰ ਠੋਕਰਾਂ ਵੱਜੀਆਂ ਵਾ ਹੁਣ, ਤਾਂ ਹੀ ਤੇ ਅਗਲੇ ਕਹਿਣ ਡੇ ਆ, ਨਹੀਂ ਤੇ ਇੰਨੀ ਗੱਲ ਕੌਣ ਕਹਿੰਦਾ ਵਾ ਵੀ ਸਾਨੂੰ ਧੱਕੇ ਵੱਜਦੇ ਆ ਘਰੋਂ।
ਚਲੋ ਕੋਈ ਨਹੀਂ ਵੀਰ ਜੀ, ਅੱਗੇ ਵੀ ਜਿੰਨੇ ਵੀ ਤੁਸੀਂ ਫੈਸਲੇ ਲਏ ਆ, ਮੈਂ ਕਿਹੜਾ ਕਿਸੇ ਫੈਸਲੇ ਤੇ ਕਿੰਤੂ ਪਰੰਤੂ ਕੀਤਾ ਵਾ। ਤੇ ਹੁਣ ਵੀ ਤੁਸੀਂ ਆਪਣੀ ਮਰਜ਼ੀ ਨਾਲ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ, ਭਾਜੀ ਹੁਣੀ ਆਏ ਆ ਸਗੋਂ ਸਿਆਣੇ ਬਿਆਣੇ, ਤੁਸੀਂ ਉਹਨਾਂ ਨਾਲ ਸਲਾਹ ਕਰ ਲਓ।
ਆਹ ਭਾਜੀ ਹੁਣੀ ਤੇ ਕਹਿਣ ਡੇ ਆ।
ਹਾਂਜੀ।
ਫਿਰ ਭਾਜੀ ਅਸੀਂ ਇੱਦਾਂ ਕਰ ਲੈਂਦੇ ਹਾਂ, ਜਿੱਦਣ ਆਉਣਗੇ ਨਾ ਫੇਰ ਇੱਥੇ, ਉਦਣ ਉਹਨਾਂ ਨਾਲ ਸਲਾਹ ਕਰ ਲਾਂਗੇ।
ਠੀਕ ਆ।
ਹਨਾ। ਤੇ ਚੱਲ ਇਹ ਆ ਵੀ ਇਹਦੇ ਲਾਗੇ ਰਹੀ ਜਾਣਗੇ, ਚੱਲ ਇਹ ਆ ਵੀ ਆਪਣਾ ਪਰਿਵਾਰ ਇਕੱਠਾ ਹੋ ਜਾਊਗਾ ਫੇਰ।
ਚਲੋ ਕੋਈ ਨਹੀਂ ਵੀਰ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਉਵੇਂ ਹੀ ਕਰ ਲਓ।
ਕੋਈ ਗੱਲ ਨਹੀਂ, ਜਿੱਦਣ ਆਉਣਗੇ ਨਾ ਫਿਰ ਕਰ ਲੈਂਦੇ ਸਲਾਹ ਉਹਨਾਂ ਨਾਲ।
ਹਾਂਜੀ ਠੀਕ ਜੀ।
ਪਰਮੀਤ, ਚੱਲੀਏ ਅਸੀਂ?
ਚਲੋ।
ਬਹਿ ਜਾਓ ਮੈਂ ਨਾ ਤੁਸੀਂ
ਨਹੀਂ ਯਾਰ, ਕੰਮ ਆ ਇੱਕ ਦੋ ਕਰਨ ਵਾਲੇ ਤੇ ਕਰ ਲਵਾਂ ਮੈਂ ਵੀ ਜਾ ਕੇ।
ਤੇ ਰੋਟੀ ਪਾਣੀ ਖਾ ਕੇ ਚੱਲ ਜਾਂਦੇ ਤੁਸੀਂ।
ਨਹੀਂ ਬਹੂ।
ਠੀਕ ਹੈ।
ਠੀਕ ਹੈ ਦੀਦੀ, ਫੇਰ ਆਇਓ ਕਿਸੇ ਦਿਨ ਹੈ।
ਜੋਤ, ਠੰਡ ਬੜੀ ਆ, ਧਿਆਨ ਰੱਖਿਓ ਕਾਕੇ ਦਾ।
ਠੀਕ ਹੈ ਭਾਜੀ, ਠੀਕ ਹੈ ਦੀਦੀ।
ਚੰਗਾ ਲਵਲੀ। ਕੋਈ ਨਹੀਂ, ਆਜੋ।
ਭਾਬੀ ਜੀ, ਤੁਹਾਡੇ ਹਿਸਾਬ ਨਾਲ ਕਿੱਦਾਂ ਕਰਨਾ ਚਾਹੀਦਾ ਵਾ?
ਜੋਤ ਵੇਖ, ਮੇਰੀ ਸੁਣ ਗੱਲ, ਉਹ ਵੀ ਵਿਚਾਰੀ ਨਾ ਹੁਣ ਟੁੱਟ ਕੇ ਆਈ ਆ। ਜਦੋਂ ਨਹੀਂ ਉਹਨੂੰ ਪੁੱਛਦੀ ਕਿਛਦੀ ਤਾਂ ਹੀ ਉਹ ਹੁਣ ਇੱਧਰ ਨੂੰ ਆਏ ਆ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਬਾਊ ਗਾੜੀ ਤੈਨੂੰ ਆਸਰਾ ਚਾਹੀਦਾ ਵਾ। ਵੇਖ ਹੁਣ ਗਾੜੀ ਜਦੋਂ ਸਵਾਈ ਸੂਈ ਦਾ ਕੰਮ ਕਰਨਾ ਹੋਊਗਾ, ਚਾਹੇ ਕੁਛ ਵੀ ਹੋਰ ਕਰਨਾ ਹੋਊਗਾ, ਤੇ ਬੰਦਾ ਲਾਗੋਂ ਨਿਆਣੇ ਨੂੰ ਖਡਾ ਲੇ ਨਾ ਤੇ ਕਿੰਨਾ ਆਸਰਾ ਹੋ ਜਾਂਦਾ ਵਾ।
ਹਾਂਜੀ ਭਾਬੀ ਜੀ, ਇਹ ਤੇ ਗੱਲ ਹੈਗੀ ਆ।
ਤੇ ਕਿੰਨਾ ਕੰਮ ਲਾਗੇ ਹੋ ਜਾਂਦਾ ਵਾ, ਹਨਾ?
ਨਹੀਂ, ਮੈਂ ਤਾਂ ਹੀ ਵੀਰ ਜੀ ਨੂੰ ਕਿਹਾ ਵਾ ਕਿ ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ, ਜਿੱਦਾਂ ਤੁਹਾਨੂੰ ਠੀਕ ਲੱਗੇ ਉਦਾਂ ਹੀ ਕਰ ਲਓ।
ਬਾਊ ਸਾਡੀ ਤੇ ਇਹੋ ਹੀ ਸਲਾਹ ਵਾ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਇੱਥੇ ਰੱਖ ਲਾ। ਜੇ ਹੁਣ ਉਹ ਵੀ ਵਿਚਾਰੇ ਆਸਰਾ ਤੱਕ ਕੇ ਆਏ ਆ ਤੇ ਇਹਦੇ ਵਿੱਚ ਮਾੜੀ ਗੱਲ ਥੋੜਾ ਵਾ ਕੋਈ, ਠੀਕ ਆ ਨਾ? ਤੇ ਕੋਈ ਗੱਲ ਨਹੀਂ, ਫੈਸਲਾ ਸਾਡਾ ਤੇ ਇਹੋ ਹੀ ਆ ਵੀ ਕੋਈ ਗੱਲ ਨੀ, ਉਹਨਾਂ ਨੂੰ ਰਹਿ ਲੈਣ ਦੇ ਇੱਥੇ, ਤੈਨੂੰ ਹੀ ਸੁੱਖ ਵਾ ਲਾਗੇ, ਲਾਗੋਂ ਨਿਆਣੇ ਨੂੰ ਖਡਾਇਆ ਕਰੂਗੀ, ਲਾਗੇ ਕਿੰਨਾ ਕੰਮ ਹੋ ਜਾਂਦਾ ਆ।
ਚਲੋ ਕੋਈ ਨਹੀਂ ਭਾਬੀ ਜੀ, ਇਦਾਂ ਹੀ ਕਰ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਅਸੀਂ ਤੇ ਇਹਦੇ ਮੂੰਹ ਵੱਲ ਵੇਖਣਾ ਵਾ, ਸਾਨੂੰ ਉਹਨਾਂ ਨਾਲ ਕੀ ਲੱਗੇ।
ਉਹੀ ਨਾ।
ਜੇ ਇਹਨਾਂ ਨਾਲ ਪਿਆਰ ਕਰਨਗੇ ਤੇ ਚੰਗੇ ਰਹਿਣਗੇ, ਨਹੀਂ ਤੇ ਫਿਰ ਉੱਥੇ ਧੱਕੇ ਹੀ ਖਾਣੇ ਆ।
ਬਾਊ ਆਈ ਇਹਦਾ ਕਰਕੇ ਹੀ ਆ। ਪੋਤੇ ਪੋਤੀਆਂ ਦਾ ਨਾ ਕਿੰਨਾ ਪਿਆਰ ਹੁੰਦਾ ਦਾਦੇ ਦਾਦੀਆਂ ਦਾ, ਤੇ ਉਹ ਖਿੱਚ ਕੇ ਨਾ ਇਹੋ ਹੀ ਲੈ ਕੇ ਆਇਆ ਉਹਨਾਂ ਨੂੰ, ਉਦਾਂ ਉਹਨਾਂ ਨੇ ਨਹੀਂ ਆਉਣਾ ਹਾਲੇ।
ਚਲੋ ਕੋਈ ਗੱਲ ਨਹੀਂ, ਜਿੱਦਾਂ ਭਾਬੀ ਜੀ ਤੁਹਾਨੂੰ ਠੀਕ ਲੱਗੇ। ਬਾਕੀ ਇਹ ਆ ਵੀ ਅੱਗੇ ਵੀ ਤੁਸੀਂ ਸੋਚਣਾ, ਹੁਣ ਤੱਕ ਮੇਰਾ ਸਾਥ ਦਿੰਦੇ ਆਏ ਜੇ ਤੇ ਗਾਂਹ ਕਿਹੜਾ ਮਾੜੀ ਸਲਾਹ ਦੇ ਦੇਣੀ ਆ। ਕੋਈ ਗੱਲ ਨਹੀਂ, ਤੁਸੀਂ ਵੀਰ ਜੀ ਨਾਲ ਕਰ ਲਿਓ ਗੱਲ, ਜਿੱਦਾਂ ਕਹਿਣਗੇ ਉਦਾਂ ਹੀ ਕਰ ਲਿਓ।
ਨਹੀਂ ਕੋਈ ਗੱਲ ਨਹੀਂ, ਇਹਨਾਂ ਨਾਲ ਵੀ ਕਰ ਲੈਂਦੇ ਆ ਸਲਾਹ। ਸਾਡਾ ਤੇ ਇਹੋ ਹੀ ਫੈਸਲਾ, ਚੱਲ ਕੋਈ ਗੱਲ ਨਹੀਂ, ਜੇ ਇੱਥੇ ਆ ਜਾਣਗੇ ਨਾ ਤੇ ਕੋਈ ਗੱਲ ਨਹੀਂ ਆ।
ਹਾਂਜੀ, ਚਲੋ ਠੀਕ ਜੀ।
ਠੀਕ ਆ ਨਾ?
ਹਾਂਜੀ,
ਤੇ ਚੱਲ ਫੜ ਫਿਰ ਇਹਨੂੰ, ਤੇ ਮੈਂ ਕੋਈ ਕੰਮ ਵੇਖ ਲਾ ਹੁਣ, ਖਲਾਰਾ ਬੜਾ ਪਿਆ ਰਸੋਈ 'ਚ ਸਾਂਭਾ।
ਕਰ ਲਓ ਫਿਰ, ਮੈਂ ਕਰਾਵਾਂ ਨਹੀਂ ਤੇ ਕੁਛ ਸੌਂ ਤੇ ਗਿਆ ਹੀ ਆ।
ਨਹੀਂ ਨਹੀਂ, ਤੂੰ ਇਹਨੂੰ ਸਾਂਭ, ਕੰਮ ਮੈਂ ਆਪੇ ਕਰ ਲੈਣਾ, ਠੀਕ ਆ?
ਠੀਕ ਹੈ ਠੀਕ।
ਮੇਰੀ ਗੱਲ ਸੁਣੋ ਹਾਂ, ਐਂਦੀ ਲੰਘ ਕੇ ਤੇ ਜਾਣਾ ਭੈਣ ਜੀ ਕੇ ਘਰ ਦੇ ਗਾੜੀਆਂ ਦੀ, ਤੇ ਜਿਹੜੇ ਕਾ ਖਲੋ ਹਾਂ ਭੈਣ ਜੀ ਉਹਨਾਂ ਨੂੰ ਮਿਲ ਕੇ ਲਈ ਜਾਈਏ।
ਹਾਂਜੀ। ਮੈਂ ਤਾਂ ਕਹਿੰਦਾ ਚੱਲੀਏਗਾ।
ਨਹੀਂ ਨਹੀਂ, ਹੁਣ ਤੇ ਆਈ ਆ ਤਿਆਰ ਹੋ ਕੇ, ਆ ਜਾਊਗਾ ਘਰੇ ਹੀ ਹੁਣੇ, ਗੇਟ ਖੁੱਲਾ ਹੀ ਆ।
ਹਾਂ ਚੱਲ ਰਮਨ, ਪਤਾ ਨਹੀਂ ਘਰ ਹੈ ਵੀ ਆ ਕਿ ਨਹੀਂ।
ਘਰੇ ਹੀ ਹੁਣੇ ਗੇਟ ਖੁੱਲਾ, ਆ ਜਾਓ ਤੁਸੀਂ।
ਭਾਜੀ ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ? ਬ-
ਠੀਕ ਠਾਕ?
ਸਤਿ ਸ਼੍ਰੀ ਅਕਾਲ
ਹਾਂ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਭੈਣ ਜੀ। ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ, ਆ ਜਾਓ।
ਭਾਜੀ ਇੱਥੇ ਨੇ ਗੇ?
ਹਾਂਜੀ, ਇੱਥੇ ਆ ਜਾਓ। ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ, ਹੋਰ ਸੁਣਾਓ, ਠੀਕ ਠਾਕ?
ਠੀਕ ਹੈ, ਵਧੀਆ।
ਹੋਰ ਠੀਕ ਠਾਕ ਪਰਿਵਾਰ?
ਹਾਂਜੀ ਠੀਕ ਠਾਕ ਭੈਣ ਜੀ, ਵਧੀਆ।
ਕਣਕਾਂ ਕੁਣਕਾਂ ਠੀਕ ਜੀ?
ਚਲੋ ਵਧੀਆ ਚਾਹੀਦਾ।
ਹਾਂਜੀ ਠੀਕ ਹੈ।
ਚਲੋ ਵਧੀਆ।
ਹੋਰ
ਪਾਣੀ ਲਿਆ ਫਿਰ।
ਪਾਣੀ ਤੇ ਚਾਹ ਪੀ ਕੇ ਹੀ ਆਏ ਹੁਣੇ, ਬਹਿ ਜਾਓ ਤੁਸੀਂ, ਗੱਲਾਂ ਬਾਤਾਂ ਕਰਦੇ ਆ।
ਭਾਜੀ ਅਸੀਂ ਗਏ ਸੀ ਸ਼ਹਿਰ ਤੇ ਰਮਨ ਕਹਿੰਦੀ ਜਾਂਦੇ ਜਾਂਦੇ ਹੋ ਚੱਲਦੇ ਆ, ਤੇ ਮੈਂ ਕਿਹਾ ਚੱਲ ਮਿਲ ਚੱਲਦੇ ਆ।
ਠੀਕ ਜੀ। ਨਹੀਂ, ਵਧੀਆ ਕੀਤਾ ਤੁਸੀਂ। ਠੀਕ।
ਚਲੋ ਬੜਾ ਵਧੀਆ ਕੀਤਾ ਕਿ ਸੋ ਹੈ ਮਿਲਣ ਆ ਗਏ।
ਮੇਰਾ ਜੀ ਕਰਨ ਡਿਆ ਸੀ, ਮੈਂ ਕਿਹਾ ਚੱਲ ਭੈਣ ਜੀ ਨੂੰ ਮਿਲ ਹੀ ਜਾਂਦੇ ਆ।
ਉਹ ਮੈਂ ਤੈਨੂੰ ਕਹਿਣ ਡਿਆ ਵੀ ਕਿਸੇ ਵੇਲੇ ਘਰ ਹੀ ਨਹੀਂ ਹੁੰਦਾ ਬੰਦਾ,
ਚੱਲ ਠੀਕ ਹੈ, ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਆ ਜਾਓ, ਮੈਂ ਵੀ ਤੁਹਾਡੇ ਨਾਲ ਹੀ ਜਾਂਦੀ
ਚੱਲ ਆ ਜਾ ਨਾਲ ਹੀ।
ਤੇ ਕਹਿੰਦੀ ਚੱਲ ਜਾਂਦੇ ਜਾਂਦੇ ਹੋ ਚੱਲਦੇ ਆ।
ਨਹੀਂ, ਵਧੀਆ ਵਧੀਆ ਭਾਜੀ, ਚੰਗਾ ਕੀਤਾ ਤੁਸੀਂ ਆ ਗਏ।
ਆਇਆ ਰਮਨ, ਨਾਲੇ ਗੱਲਾਂ ਬਾਤਾਂ ਕਰਨੇ ਆ, ਨਾਲੇ ਚਾਹ ਬਣਾਉਣੀ ਮੈਂ। ਤੇ ਗੱਲ ਸੁਣ ਮੇਰੀ, ਹੋਰ ਕਿੱਦਾਂ, ਸਭ ਠੀਕ ਠਾਕ?
ਠੀਕ ਠਾਕ ਆਦਾ ਹੋਣਾ ਭੈਣ ਜੀ।
ਹਾਂ।
ਜੋਤ ਦੇ ਮੁੰਡਾ ਹੋਇਆ ਵਾ।
ਲੈ ਵਧਾਈ ਫਿਰ ਤੇ ਤੈਨੂੰ ਹੈ।
ਤੁਹਾਨੂੰ ਵਧਾਈਆਂ। ਤੇ ਉਹ ਕੱਲ ਹੀ, ਹਾਂ ਠੀਕ ਠਾਕ, ਉਹੀ ਵੇਖ ਕੇ ਆਏ ਆ ਕਿ ਅਸੀਂ।
ਠੀਕ ਠਾਕ ਹੈ? ਅੱਛਾ, ਚੱਲ ਵਧੀਆ ਕੀਤਾ ਫਿਰ ਤੇ ਹੈ।
ਆਹੋ, ਇਹਨਾਂ ਨੂੰ ਕੱਲ ਹੀ ਪਤਾ ਲੱਗਾ ਤੇ ਮੈਂ ਕਿਹਾ ਚਲੋ ਚੱਲੀਏ ਵੇਖ ਕੇ ਆਈਏ।
ਅੱਛਾ ਅੱਛਾ।
ਫੇਰ ਵੀ ਮੇਰੇ ਪੁੱਤ ਦੀ ਨਿਸ਼ਾਨੀ ਆ, ਜੀ ਤਾਂ ਕਰਦਾ ਹੀ ਆ ਭੈਣ ਜੀ, ਜਿੱਦਾਂ ਮਰਜ਼ੀ ਆ।
ਨਹੀਂ ਆ ਤਾਂ ਨਾ ਤੂੰ ਹੁਣ ਦੱਸ ਕੇ ਨਾ ਮੇਰਾ ਮਨ ਖੁਸ਼ ਕਰ ਦਿੱਤਾ, ਚੱਲ ਰੱਬ ਨੇ ਉਹਨੂੰ ਜੀ ਦੇ ਦਿੱਤਾ।
ਨਾਲੇ ਗੱਲ ਏਦਾਂ ਵਾ, ਜਿੰਨੀਆਂ ਮੈਂ ਵਧੀਕੀਆਂ ਕੀਤੀਆਂ ਸੀ ਭੈਣ ਜੀ, ਉਹਨਾਂ ਕਿਤੇ ਦੰਦ ਤੋਂ ਦੰਦ ਨਹੀਂ ਚੁੱਕਿਆ, ਕਿਤੇ ਇੰਨੇ ਖੁਸ਼ ਹੋਏ ਨਾ ਵੀ ਆਏ ਆ।
ਅੱਛਾ।
ਤੇ ਜੋਤ ਤੇ ਆਉਣ ਨਹੀਂ ਦੇਣ ਡਈ ਵੀ ਰਾਤ ਰਹੋ ਮੰਮੀ, ਮੈਂ ਨਹੀਂ ਜਾਣ ਦੇਣਾ।
ਹੂੰ। ਅੱਛਾ।
ਮੈਂ ਕਿਹਾ ਕੋਈ ਨਹੀਂ ਪੁੱਤ, ਹੁਣ ਕਿਹੜਾ ਮੇਰਾ ਘਰ ਜੀ ਲੱਗਣਾ ਵਾ, ਕੋਈ ਨਹੀਂ ਮੈਂ ਫੇਰਾ ਮਾਰਦੀ ਰਹੂੰਗੀ।
ਨਹੀਂ ਨਹੀਂ ਕੋਈ ਗੱਲ ਨਹੀਂ, ਚੱਲ ਕਦੀ ਉਹਨੂੰ ਵੇਖ ਆਈ, ਉੱਥੇ ਚੱਲ ਗਈ ਤੇ ਕਦੀ ਇੱਥੇ ਪਿੰਡ ਆ ਗਈ ਹੈ।
ਇੱਥੇ ਕੀ ਆਉਣਾ ਭੈਣ ਜੀ, ਤੁਸੀਂ ਜਾਣ ਹੀ ਦਓ ਗੱਲ, ਜਿਹੜੀ ਤੁਸੀਂ ਲਿਆ ਕੇ ਦਿੱਤੀ ਆ ਨਾ, ਉਹ ਤਾਂ ਇੰਨੀ ਪਵਾੜੇ ਪਾਉਣੀ ਆ। ਪਹਿਲਾਂ ਮੈਨੂੰ ਗਾੜੀ ਲਾ ਛੱਡਿਆ, ਮੰਮੀ ਏਦਾਂ ਨਹੀਂ ਤੇ ਏਦਾਂ ਕਰ, ਮੰਮੀ ਏਦਾਂ ਨਹੀਂ ਤੇ ਏਦਾਂ ਕਰ।
ਹਾਏ ਹਾਏ, ਸੰਦੀਪ ਤੇ ਨਹੀਂ ਸੀ ਇਦਾਂ ਦੀ।
ਸੰਦੀਪ ਏਦਾਂ ਦੀ ਨਹੀਂ ਸੀ, ਸੰਦੀਪ ਮੀਣੀ ਹੀ ਮੀਣੀ। ਹੁਣ ਕੀ ਹੋਇਆ ਵੀ ਜਿਹੜੀ ਪੈਲੀ ਨਹੀਂ ਸੀ ਚਾਰ ਕਿੱਲੇ, ਉਹ ਦੋ ਕਿੱਲੇ ਕਰਤੀ ਇਹਨਾਂ ਜੋਤ ਦੇ ਨਾਂ ਤੇ ਦੋ ਕਿੱਲੇ ਕਰਤੇ ਦਲਜੀਤ ਦੇ ਨਾਂ।
ਹਾਂ। ਅੱਛਾ।
ਹੁਣ ਤੁਸੀਂ ਵੀ ਸਿਆਣੇ ਜੇ, ਸਾਨੂੰ ਖਰਚਾ ਪੱਠਾ ਚਾਹੀਦਾ, ਜਦੋਂ ਪੈਸਾ ਧੇਲਾ ਮੰਗੀਦਾ ਦੋਵੇਂ ਜਾਣੇ ਡੇਲੇ ਕੱਢ ਕੱਢ ਕੇ ਸਾਨੂੰ ਪੈਂਦੇ ਆ।
ਹੂੰ।
ਹੁਣ ਤੁਸੀਂ ਦੱਸੋ, ਸਾਡਾ ਕੋਈ ਖਰਚਾ ਨਹੀਂ ਹੈਗਾ।
ਹੈ ਤੇ ਦਲਜੀਤ ਸਮਝਾਉਂਦਾ ਨਹੀਂ ਗਾ ਉਹਨੂੰ?
ਭੈਣ ਜੀ ਦਲਜੀਤ ਨੇ ਕੀ ਸਮਝਾਉਣਾ ਵਾ, ਦਲਜੀਤ ਦੀ ਤਾਂ ਆਪ ਐਡੀ ਲੰਮੀ ਜ਼ਬਾਨ ਹੋ ਗਈ ਆ, ਜਿੱਦਾਂ ਉਹ ਕਹਿੰਦੀ ਆ ਤਾਂ ਉਦਾਂ ਕਰੀ ਜਾਂਦਾ ਵਾ।
ਹਾਂ। ਇਹ ਤੇ ਫਿਰ ਚੰਗ-
ਮੈਂ ਤਾਂ ਇੰਨੀ ਤੰਗ ਵਾਂ ਕਿਤੇ ਗੱਲ ਨਹੀਂ ਕਰਨ ਵਾਲੀ।
ਨਹੀਂ ਹੁਣ ਚੰਗਾ ਭਲਾ ਇਹਨਾਂ ਨੂੰ ਪਤਾ ਆ ਵੀ ਅਸੀਂ ਮਾਂ ਪਿਓ ਨੂੰ ਸਾਂਭਣਾ ਆ, ਸਾਡੇ ਫਰਜ਼ ਬਣਦੇ ਆ, ਤੇ ਦੱਸ ਇਦਾਂ ਕਿਉਂ ਕਰਨ ਡੇ ਦੋਵੇਂ ਜਣੇ ਇਹ?
ਅਸੀਂ ਤਾਂ ਫਿਰ ਚਲ ਗਏ, ਮੈਂ ਕਿਹਾ ਚੱਲ ਕੋਈ ਨਹੀਂ ਵੇਖੀ ਜਾਊਗੀ, ਜੇ ਨਾ ਚੱਜ ਨਾਲ ਕਵਾਉਣ ਬੁਲਾਉਣਗੇ ਮੁੰਡਾ ਵੇਖ ਕੇ ਵਾਪਸ ਆ ਜਾਂਗੇ। ਪਰ ਭੈਣ ਜੀ ਉਹਨਾਂ ਨੇ ਬੜਾ ਹੀ ਚਾਅ ਕੀਤਾ ਤੇ ਮੁੰਡਾ ਵੀ ਨਿਰਾ ਹੀ ਜੋਬਨ ਵਰਗਾ।
ਨਹੀਂ, ਤੈਨੂੰ ਉਹਨਾਂ ਨੇ ਫੋਨ ਕੀਤਾ ਸੀ ਕਿ ਜਾਂ ਫਿਰ ਕਿੱਦਾਂ ਪਤਾ ਲੱਗਾ?
ਇਹਨਾਂ ਨੂੰ ਬਾਹਰੋਂ ਕਿਤੇ ਪਤਾ ਲੱਗਾ ਸੀ, ਇਹਨਾਂ ਨੇ ਆਣ ਕੇ ਦੱਸਿਆ ਮੈਨੂੰ, ਤੇ ਮੈਂ ਕਿਹਾ ਚਲੋ ਜੇ ਨਹੀਂ ਵੀ ਫੋਨ ਕੀਤਾ ਤੇ ਆਪਾਂ ਹੋ ਆਉਂਦੇ ਆ।
ਅੱਛਾ। ਹੂੰ ਹੂੰ। ਚੱਲ ਕੋਈ ਗੱਲ ਨਹੀਂ, ਤੇਰਾ ਫਰਜ਼ ਬਣਦਾ ਸੀ ਜਾਣ ਦਾ।
ਆਹ ਪਰ ਮੱਥੇ ਵੱਟ ਨਹੀਂ ਉਹਨਾਂ ਨੇ ਪਾਇਆ, ਉਹਦੀ ਭੈਣ ਭਣਵਈਆ ਵੀ ਆਣ ਕੇ ਬੈਠੇ ਸੀਗੇ ਤੇ ਘਰ ਬਾਹਰ ਉਹਨੂੰ ਵੱਖਰਾ ਬਣਾਤਾ ਵਾ ਉਹਨਾਂ ਨੇ।
ਇਹ ਤੇ ਫਿਰ ਉਹਨਾਂ ਦੀ ਸੋਭਾ ਹੀ ਆ, ਨਹੀਂ ਤੇ ਸੱਚ ਪੁੱਛੇ ਨਾ ਕਸੂਰ ਤਾਂ ਸਾਡਾ ਹੀ ਦੋਵਾਂ ਦਾ ਬੜਾ ਸੀ, ਅਸੀਂ ਘਰ ਆ ਜਾਣਾ ਤੇ ਕਿੱਦਾਂ ਗੱਲ ਪੈਂਦੀਆਂ ਰਹੀਆਂ।
ਕਸੂਰ ਤੇ ਸਾਡਾ ਹੀ ਭੈਣ ਜੀ, ਮੈਨੂੰ ਤੇ ਇਹੋ ਹੀ ਵੀ ਚੱਲ ਮੇਰੇ ਪੁੱਤ ਦੀ ਜਾਇਦਾਦ ਇਸੇ ਦੀ ਬਣ ਜੂ, ਪਰ ਇਹ ਤਾਂ ਵੱਢਣ ਵਾਲਾ ਨਿਕਲਿਆ, ਇਹਨੇ ਤਾਂ ਮਾਂ ਪਿਓ ਨੂੰ ਮਾਂ ਪਿਓ ਸਮਝਿਆ ਹੀ ਨਾ।
ਹਾਂ। ਦੱਸ ਇਹਦੇ ਵਾਸਤੇ ਅਸੀਂ ਇੰਨਾ ਕੁਝ ਕਰਦੀਆਂ ਰਹੀਆਂ ਵੀ ਚੱਲ ਜਿਹੜੀ ਜਾਇਦਾਦ ਆ ਇਹਦੇ ਹੀ ਹਿੱਸੇ ਆ ਜਾਊਗੀ, ਇਹ ਵੀ ਪੈਸਾ ਧੇਲਾ ਵੀ ਇਹਨੂੰ ਮਿਲ ਜਾਊਗਾ।
ਲੈ ਆ ਤੇ ਲਵਲੀ ਦਾ ਹੀ ਫੋਨ ਆ ਗਿਆ ਵਾ, ਅਜੇ ਤਾਂ ਉੱਥੋਂ ਆਏ ਆ, ਸੁੱਖ ਹੋਵੇ ਸਹੀ।
ਹੈਲੋ,
ਸੋਹਣਾ ਭਲਾ ਕੀ ਕਹਿੰਦਾ।
ਹੈਲੋ,
ਇਹ ਪਹੁੰਚ ਗਏ ਜੀ ਮਾਸੀ ਜੀ ਘਰ?
ਆਹੋ ਪੁੱਤ ਪਹੁੰਚ ਹੀ ਗਏ ਆ।
ਉਹ ਮੈਂ ਨਾ ਫੋਨ ਕੀਤਾ ਸੀ,
ਹਾਂਜੀ।
ਅਸੀਂ ਵੀ ਡੇ ਸਾਰੇ ਜਣੇ ਸਲਾਹ ਕਰਨ ਤੇ ਉਹਦਾ ਵੇਖ ਲਿਓ, ਤੁਹਾਡੀ ਮਰਜ਼ੀ ਆ, ਤੁਹਾਡੀ ਸਲਾਹ ਨੇ ਚੱਲਣਾ ਵਾ।
ਹਾਂਜੀ।
ਇਹ ਡੇ ਸਲਾਹ ਕਰਨ ਵੀ ਜੇ ਮੰਨ ਲਓ ਦਲਜੀਤ ਹੁਣੀ ਤੁਹਾਨੂੰ ਇਦਾਂ ਕਰਦੇ ਆ, ਤੇ ਜੋਤ ਵੀ ਕਹਿਣ ਡਈ ਸੀ ਵੀ ਪੁੱਛ ਕੇ ਵੇਖ ਲਓ ਡੈਡੀ ਮੰਮੀ ਨੂੰ ਵੀ ਜੇ ਮੇਰੇ ਲਾਗੇ ਆ ਜਾਣ ਤੇ।
ਹਾਂ। ਚੱਲ ਪੁੱਤ ਕੋਈ ਗੱਲ ਨਹੀਂ, ਮੈਂ ਨਾ ਤੇਰੇ ਮਾਸੜ ਜੀ ਨਾਲ ਕਰੂੰਗੀ ਸਲਾਹ, ਜਿੱਦਾਂ ਉਹ ਕਹਿਣਗੇ ਨਾ ਉਦਾਂ ਹੀ ਮੈਂ ਤੁਹਾਨੂੰ ਦੱਸ ਦੂੰਗੀ।
ਹਾਂਜੀ। ਹਾਂ ਹਾਂ। ਹਾਂਜੀ। ਤੁਸੀਂ ਕੋਈ ਗੱਲ ਨਹੀਂ ਆ ਜਿਓ, ਤੁਹਾਨੂੰ ਪਤਾ ਵਾ ਵੀ ਕੋਠੀ ਵੱਖ ਪਈ ਆ।
ਹਾਂਜੀ ਹਾਂਜੀ।
ਤੇ ਚਲੋ ਇਹ ਆ ਵੀ ਪਰਿਵਾਰ ਇਕੱਠਾ ਹੋ ਜਾਊਗਾ ਫੇਰ।
ਚੱਲ ਕੋਈ ਨਹੀਂ, ਮੈਂ ਨਾ ਜਿਹੜੀ ਰਾਹ 'ਚ ਖਲੋ ਗਈ ਹਾਂ ਕਿਤੇ ਤੇ ਘਰ ਜਾ ਕੇ ਤੇ ਸਲਾਹ ਕਰਕੇ ਤੇ ਤੈਨੂੰ ਫੋਨ ਕਰਕੇ ਦੱਸਦੇ ਆ।
ਹਾਂਜੀ। ਹਾਂਜੀ ਚਲੋ ਠੀਕ ਆ ਮਾਸੀ ਜੀ, ਠੀਕ।
ਹਾਂ ਚੰਗਾ ਪੁੱਤ।
ਓਕੇ।
ਕੀ ਕਹਿੰਦੇ ਆ?
ਭੈਣ ਜੀ ਕਹਿਣਾ ਕੀ ਆ, ਉਹ ਕਹਿਣ ਡਿਆ ਵੀ ਜੇ ਦਲਜੀਤ ਇਦਾਂ ਕਰਦਾ ਵਾ ਨਾ, ਜੋਤ ਨੂੰ ਘਰ ਬਾਹਰ ਹੀ ਵੱਖਰਾ ਬਣਾਤਾ ਵਾ, ਕੋਠੀ ਬਣਾਤੀ, ਤੇ ਤੁਸੀਂ ਜੋਤ ਦੇ ਲਾਗੇ ਰਹੋ ਤਾਂ ਆਪਣਾ ਪਰਿਵਾਰ ਇਕੱਠੇ ਹੋ ਜਾਓ।
ਹਾਂ।
ਹੁਣ ਤੁਸੀਂ ਦੱਸੋ ਇਹਦੇ ਵਿੱਚ ਵੀ ਅਸੀਂ ਜਾਈਏ ਕਿ ਨਾ ਜਾਈਏ? ਮੇਰਾ ਤੇ ਇਰਾਦਾ ਵਾ ਵੀ ਚੱਲ ਜਾਈਏ, ਨਾ ਇਹਦਾ ਕੋਈ ਨਿਆਣਾ, ਨਾ ਗੱਲ ਨਾ ਬਾਤ, ਕੀਤਾ ਤੇ ਹੋਣਾ ਵੀ ਆ ਕਿ ਨਹੀਂ ਹੋਣਾ। ਚੱਲ ਜੇ ਉਹ ਨਿਆਣਾ ਹੈਗਾ ਵਾ ਤੇ ਮੈਂ ਉਹਨੂੰ ਖਿਡਾਉਂਗੀ, ਫਿਰ ਵੀ ਦਾਦੀ ਆ ਮੈਂ ਉਹਦੀ।
ਚੱਲ ਕੋਈ ਗੱਲ ਨਹੀਂ, ਸੋਚ ਲੈਂਦੇ ਇੱਕ ਵਾਰੀ, ਕਰ ਲੈਂਦੇ ਸਲਾਹ ਭਾਜੀ ਨਾਲ ਬਹਿ ਕੇ ਵੀ ਕੀ ਕਹਿੰਦੇ ਆ, ਤੇ ਫਿਰ ਨਾ ਫੈਸਲਾ ਤੂੰ ਬਾਅਦ ਚ ਹੀ ਲਈ, ਠੀਕ ਹੈ? ਹੁਣ ਬਾਕੀ ਇਹ ਆ ਵੀ ਜੇ ਨਿਆਣਾ ਨਹੀਂ ਗਾ ਉਹਨਾਂ ਦੇ, ਚੱਲ ਪ੍ਰਮਾਤਮਾ ਕਿਹਦਾ ਕਿਸੇ ਦੇ ਪੈਰਾਂ ਪਿੱਛੇ ਉਹਨਾਂ ਨੂੰ ਵੀ ਜੀ ਦੇ ਹੀ ਦੇਵੇ।
ਪਰ ਭੈਣ ਜੀ ਕਰਤੂਤਾਂ ਨਹੀਂ ਨਾ ਚੰਗੀਆਂ।
ਹੈਂ।
ਹੁਣ ਸੱਸ ਸਹੁਰੇ ਨੂੰ ਮਾਂ ਪਿਓ ਸਮਝੇ ਤੇ ਫੇਰ ਵਾ, ਹੁਣ ਠੇਡਿਆਂ ਨਾਲ ਰੇੜਨ ਡਈ ਆ ਸਾਨੂੰ, ਆਂਦੀ ਵੀ ਤੁਹਾਡਾ ਖਰਚਾ ਹੀ ਕੋਈ ਨਹੀਂਗਾ। ਗਲਤੀ ਤਾਂ ਹੋ ਗਈ ਸਾਡੇ ਕੋਲ, ਜਿਹੜੇ ਇਹਨਾਂ ਨੇ ਆਪਣੇ ਹੱਥ ਵਢਾਤੇ, ਆਪਣਾ ਤੀਜਾ ਹਿੱਸਾ ਕੱਢਦੇ, ਇਹ ਸਾਡੇ ਮਗਰ ਮਗਰ ਤੁਰੇ ਫਿਰਦੇ।
ਉਂਝ ਇੱਕ ਗੱਲ ਤੇ ਹੈਗੀ ਓ, ਭਾਵੇਂ ਉਹ ਕਹਾਣੀ ਤੇਰੇ ਘਰ ਦੀ ਹੋਵੇ ਭਾਵੇਂ ਮੇਰੇ ਘਰ ਦੀ ਹੋਵੇ, ਮਾਂ ਪਿਓ ਨੂੰ ਨਾ ਆਪਣਾ ਹਿੱਸਾ ਜ਼ਰੂਰ ਕੱਢਣਾ ਚਾਹੀਦਾ।
ਹੈ ਹੋ ਤੇ ਭੈਣ ਜੀ ਗਲਤੀ ਹੋ ਗਈ। ਹਾਏ ਹਾਏ ਅਸੀਂ ਤੇ ਸੋਚਿਆ ਸਾਡਾ ਨੌ ਪੁੱਤ ਵਾ, ਸਾਨੂੰ ਕਿਤੇ ਮਾੜਾ ਚਾਹੁਣਗੇ, ਖਰਚਾ ਪੱਠਾ ਦੇਣਗੇ, ਪਰ ਸਾਨੂੰ ਕੀ ਪਤਾ ਸੀ ਵੀ ਐਂਡ ਤੇ ਆਣ ਕੇ ਇਹਨਾਂ ਵੀ ਜਵਾਬ ਦੇ ਦੇਣਾ। ਭੈਣ ਜੀ ਮੈਨੂੰ ਪੰਜ ਸੌ ਰੁਪਈਏ ਦੀ ਲੋੜ ਪਈ, ਮੈਂ ਸੂਟ ਸੀਣੇ ਦਿੱਤਾ ਸੀ ਤੇ ਲੈਣ ਜਾਣਾ ਸੀ, ਦੋਵਾਂ ਜੀਆਂ ਨੇ ਮੈਨੂੰ ਸੌ ਸੌ ਗੱਲ ਕੀਤੀ, ਪੰਜ ਸੌ ਰੁਪਈਆ ਨਹੀਂ ਇਹਨਾਂ ਨੇ ਦਿੱਤਾ।
ਅੱਛਾ। ਹੂੰ। ਤੂੰ ਨਾ ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਜੇ ਮੈਂ ਰਿਸ਼ਤਾ ਕਰਾਇਆ ਨਾ ਤੇ ਮੇਰਾ ਇੰਨਾ ਹੱਕ ਬਣਦਾ ਆ। ਇੱਕ ਵਾਰੀ ਨਾ ਦੋਵਾਂ ਨੂੰ ਬਿਠਾ ਕੇ ਮੈਂ ਚੰਗੀ ਤਰ੍ਹਾਂ ਪੁੱਛੂੰਗੀ ਵੀ।
ਪਰ ਭੈਣ ਜੀ ਉਹਨਾਂ ਦੇ ਪਰਿਵਾਰ ਦੀ ਗੱਲ ਵੇਖ ਲਓ, ਸਾਰਿਆਂ ਜਾਣਿਆਂ ਨੇ ਮਗਰੋਂ ਸਲਾਹ ਕੀਤੀ ਆ ਤੇ ਮਗਰ ਫੋਨ ਆਇਆ ਵਾ। ਸ਼ਾਬਾਸ਼ ਏ ਉਹਨਾਂ ਦੇ, ਜਿੱਦਾਂ ਮੈਂ ਕਰਦੀ ਰਹੀ ਆ ਨਾ, ਜੇ ਉਦਾਂ ਦਾ ਬੰਦਾ ਹੁੰਦਾ ਤਾਂ ਘਰ ਗਿਆ ਨੂੰ ਕਮਾਉਂਦੇ ਵੀ ਨਾ।
ਨਹੀਂ, ਇਹ ਤਾਂ ਉਹਨਾਂ ਦੀ ਸੋਭਾ ਆ ਹਨਾ, ਚੰਗੇ ਖਾਨਦਾਨ ਦੇ ਬੰਦੇ ਆ ਜਿਨ੍ਹਾਂ ਨੇ ਫਿਰ ਮਗਰ ਫੋਨ ਕਰ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਇੱਥੇ ਆਣ ਕੇ ਰਹਿ ਲਓ।
ਹਾਂ।
ਨਾਲੇ ਉਹਨਾਂ ਸੋਚਿਆ ਹੋਊਗਾ ਵੀ ਚੱਲ ਨਿਆਣੇ ਵਿੱਚ ਵੀ ਰਹਿਣਗੇ, ਇਹਨਾਂ ਦਾ ਵੀ ਦਿਲ ਲੱਗਾ ਰਹੂਗਾ ਤੇ ਜੋਤ ਦਾ ਮਨ ਹੋਰ ਹੋਊਗਾ।
ਚੱਲ ਉਹ ਵੀ ਤਾਂ ਵਿਚਾਰੀ ਆਹੋ ਘਰ ਦੇ ਵਿੱਚ ਇਕੱਲੀ ਰਹਿੰਦੀ ਆ, ਚੱਲ ਅਸੀਂ ਹੋਵਾਂਗੇ ਗੱਲਾਂ ਬਾਤਾਂ ਕਰਦਿਆਂ ਟਾਈਮ ਪਾਸ ਵਧੀਆ ਹੋ ਜਾਂਦਾ।
ਹੂੰ ਹੂੰ। ਨਹੀਂ ਚੰਗਾ ਭਰਾ ਜਿਹਨੇ ਹੈ, ਜਿਹਨੇ ਕੋਲੋਂ ਨਾ ਪੈਸਾ ਲਾ ਕੇ ਨਾ ਕੋਠੀ ਬਣਾਤੀ ਉਹਨੂੰ।
ਚੱਲ ਭੈਣ ਜੀ ਮੈਂ ਵੀ ਗਲਤੀਆਂ ਕੀਤੀਆਂ, ਮੈਨੂੰ ਵੀ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਣੀ ਹੋਇਆ ਵਾ ਵੀ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ। ਚੱਲ ਇੱਥੇ ਉਹਨੂੰ ਘਰ ਬਾਹਰ ਬਣਾ ਦਿੰਦੇ ਤੇ ਇੱਥੇ ਹੀ ਵੱਖਰੀ ਬੈਠੀ ਰਹਿੰਦੀ ਉਹ।
ਚੱਲ ਉਦੋਂ ਨਾ ਸਾਡੇ ਦਿਮਾਗ ਤੇ ਨਾ ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਆਉਂਦੀਆਂ ਸੀ ਵੀ ਆਹ ਨਹੀਂ ਆਹ ਇਦਾਂ ਕਰ ਲਈਏ। ਸਾਨੂੰ ਵੀ ਉਹ ਦਲਜੀਤ ਹੀ ਦਿਖਦਾ ਸੀ ਤੇ ਜੇ ਤੇ ਜੋਬਨ ਸੁੱਖ ਨਾਲ ਜਿੰਦਾ ਵਸਦਾ ਰਹਿੰਦਾ ਤੇ ਚੱਲ ਆਪਣੇ ਘਰ ਬੈਠਾ ਰਹਿੰਦਾ, ਉਹ ਵੀ ਬੈਠੀ ਰਹਿੰਦੀ।
ਸਹੀ ਗੱਲ ਵਾ। ਹਾਂ,
ਸਾਨੂੰ ਤੇ ਇਹ ਹੀ ਵੀ ਜੋ ਕੁਝ ਵੀ ਹੈ ਨਾ ਇਹਦਾ ਹੀ ਬਣ ਜੇ ਹੁਣ।
ਪਰ ਭੈਣ ਜੀ ਅਜੇ ਤਾਂ ਕੁਝ ਮਿਲਿਆ ਨਹੀਂ ਤੇ ਆਹ ਹਾਲਾਤ ਸਾਡੇ ਹੋਣ ਡੇ, ਤੇ ਜੇ ਪੈਸਾ ਧੇਲਾ ਸਭ ਕੁਝ ਇਹਨੂੰ ਲੈ ਦਿੰਦੇ ਤੇ ਫੇਰ ਤੇ ਇਹਨੇ ਘਰੋਂ ਹੀ ਬਾਹਰ ਕੱਢ ਦੇਣਾ ਸੀ ਸਾਨੂੰ।
ਇਹ ਵੀ ਗੱਲ ਸੋਚਣ ਵਾਲੀ ਖਰੇ ਕੀ ਕੁਝ ਕਰਦੇ ਫਿਰ।
ਹਾਂ, ਚੱਲ ਧਰ ਲਓ ਤੁਸੀਂ ਵੀ ਚਾਹ ਫਿਰ।
ਹਾਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਬਹਿ ਜਾ ਤੂੰ ਮੇਰੀ ਭੈਣ ਨਾਲ, ਕਿਸੇ ਗੱਲ ਦਾ ਫਿਕਰ ਨਾ ਕਰ।
ਚੱਲ ਠੀਕ।
ਸ਼ਹਿਰ ਕਿਸੇ ਕੰਮ ਹੀ ਗਏ ਸੀ?
ਭਾਜੀ ਕੰਮ ਕੁੰਮ ਕਿੱਥੇ ਜਾਣਾ ਵਾ, ਜੋਬਨ ਦੇ ਘਰ ਹੋਇਆ ਮੁੰਡਾ।
ਹੂੰ। ਚਲੋ ਵਧੀਆ, ਫਿਰ ਤਾਂ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਤੇ ਅਸੀਂ ਗਏ ਉੱਥੇ,
ਅੱਛਾ।
ਮੈਂ ਕਿਹਾ ਚੱਲ ਮਿਲ ਗਿਲ ਕੇ ਆਈਏ, ਫੇਰ ਵੀ ਸਾਡੇ ਪੁੱਤ ਦੀ ਨਿਸ਼ਾਨੀ ਆ।
ਹੂੰ ਹੂੰ। ਹੂੰ, ਠੀਕ ਆ ਜੋਤ?
ਜੋ ਤਾਂ ਠੀਕ ਠਾਕ ਆ, ਵਧੀਆ।
ਚਲੋ ਵਧੀਆ ਵਧੀਆ।
ਤੇ ਅਸੀਂ ਆਏ ਉੱਥੋਂ ਤੇ ਨਿੱਕੇ ਮੁੰਡੇ ਦੀ ਗੱਲ ਸੁਣ ਲਓ, ਜਿਹਦੇ ਕਰਕੇ ਅਸੀਂ ਇੰਨਾ ਕੰਮ ਕਰਦੇ ਫਿਰਦੇ ਸੀ।
ਹੂੰ। ਹਾਂ। ਹੂੰ।
ਦੋਵੇਂ ਜੀ ਸਾਨੂੰ ਕਹਿੰਦੇ ਵੀ ਘਰੋਂ ਨਿਕਲ ਜਾਓ।
ਇਹ ਕਿੱਦਾਂ ਦੀ ਗੱਲ ਹੋਈ ਭਾਈ, ਬੜੀ ਮਾੜੀ ਗੱਲ ਕੀਤੀ ਇਹਨੇ।
ਫਿਰ ਸਾਨੂੰ ਖਰਚਾ ਨਹੀਂ ਦਿੰਦੇ।
ਹੂੰ।
ਜੇ ਅਸੀਂ ਕਹਿਣਾ ਵੀ ਸਾਨੂੰ ਖਰਚਾ ਦਿਓ, ਦੋ ਚਾਰ ਸੌ ਰੁਪਈਆ ਸਾਡੇ ਕੋਲ ਵੀ ਚਾਹੀਦਾ।
ਹੂੰ।
ਦੁੱਧ ਦੇ ਪੈਸੇ ਉਹ ਇਹ ਖਲ ਖੂਲ ਆ ਜਾਂਦੀ ਆ, ਅਤੇ ਜੇ ਦੂਜੇ ਪੁੱਛਣੇ ਤੇ ਉਹ ਕਹਿੰਦਾ ਵੀ ਉਹ 'ਚ ਤੁਹਾਡਾ ਹਿੱਸਾ ਬਣਦਾ ਨਹੀਂ ਆ।
ਹੂੰ। ਹੂੰ। ਹੂੰ।
ਤੁਸੀਂ ਦੱਸੋ ਵੀ ਸਾਡਾ ਹਿੱਸਾ ਬਣਦਾ ਕਿ ਨਹੀਂ ਬਣਦਾ?
ਇਹ ਹਿੱਸਾ ਤਾਂ ਬਣਦਾ, ਪਰ ਇੱਦਾਂ ਦਾ ਭਾਜੀ ਹੈ ਨਹੀਂ। ਤੁਸੀਂ ਭਾਜੀ ਉੱਧਰ ਗਏ ਸੀ ਤੇ ਉਹਨਾਂ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ ਨਹੀਂ ਭਾਜੀ, ਉਹ ਇਹਦੇ ਨਾਲ ਦਲਜੀਤ ਨਾਲ ਤਾਂ ਉਹ ਚੰਗੇ ਆ।
ਹੂੰ। ਹੂੰ।
ਜਾਂਦਿਆਂ ਸਾਨੂੰ ਹੱਥਾਂ 'ਤੇ ਚੁੱਕ ਲਿਆ।
ਹੂੰ।
ਮੈਂ ਗੇਟ ਖੜਕਾਇਆ ਤੇ ਲਵਲੀ ਆਇਆ, ਆਓ ਮਾਸੜ ਜੀ ਆਓ।
ਹੂੰ।
ਫਿਰ ਸਾਨੂੰ ਅੰਦਰ ਲੈ ਕੇ ਚਾਹ ਪਾਣੀ ਪਿਆ ਲਿਆ ਉਹਨਾਂ ਨੇ।
ਹੂੰ ਹੂੰ। ਠੀਕ ਆ।
ਫਿਰ ਜੋਤ ਨਾਲ ਗੱਲਾਂ ਬਾਤਾਂ ਹੀ ਕਰਕੇ ਆਏ ਆ ਅਤੇ ਬਹੁਤ ਹੀ ਵਧੀਆ, ਕੋਈ ਗੱਲ ਨਹੀਂ ਇੱਦਾਂ ਦੀ।
ਹੂੰ ਹੂੰ। ਨਹੀਂ, ਵਧੀਆ ਸੀ ਸੁਭਾਅ ਤੇ ਉਹਦਾ ਚੰਗਾ ਸੀ, ਪਰ ਇਹ ਆ ਵੀ ਹੁਣ ਸਿਚੁਏਸ਼ਨ ਇੱਦਾਂ ਦੀ ਹੋ ਗਈ ਸੀ ਨਾ, ਤੇ ਉਦੋਂ ਇਹਨਾਂ ਵੀ ਥੋੜ੍ਹਾ ਜਿਹਾ ਤੰਗ ਪਰੇਸ਼ਾਨ ਕੀਤਾ ਉਹਨੂੰ।
ਉਹ ਭਾਜੀ ਤੁਹਾਨੂੰ ਸਾਨੂੰ ਇਸ ਗੱਲ ਦਾ ਨਹੀਂ ਨਾ ਪਤਾ ਵੀ ਇਹ ਦੋਵੇਂ ਜੀ ਜਿਹੜੇ ਲਾਲਚ ਨੂੰ ਪਏ ਆ, ਇਹ ਸਾਨੂੰ ਕਹਿੰਦੇ ਵੀ ਜੋਤ ਦੇ ਨਾਂ ਜਿਹੜੇ ਪੈਸੇ ਆਏ ਆ ਨਾ ਉਹ ਕਢਾਓ, ਅਤੇ ਰਮਨ ਲੱਗ ਗਈ ਇਹਨਾਂ ਦੇ ਮਗਰ।
ਹੂੰ। ਹੂੰ। ਇਹੋ ਗੱਲ ਹੋਈ।
ਇਹ ਜਿੱਦਾਂ ਕਹਿੰਦੇ ਰਹੇ ਉਹ ਕਰਦੀ ਰਹੀ।
ਹੂੰ।
ਹੁਣ ਜਦੋਂ ਇਹਨਾਂ ਨੇ ਵੇਖਿਆ ਵੀ ਨਹੀਂ ਸਾਡੇ ਹੱਥ ਵਿੱਚ ਕੁਛ ਆਉਣਾ, ਤਾਂ ਸਾਨੂੰ ਹੁਣ ਘਰੋਂ ਕੱਢਦੇ ਆ, ਧੱਕੇ ਮਾਰਦੇ ਆ ਵੀ ਭੱਜੋ ਇੱਥੋਂ।
ਉਹ ਭਾਜੀ ਤੁਸੀਂ ਹਿੱਸਾ ਕੱਢਿਆ ਹੁੰਦਾ ਨਾ ਤੇ ਇੰਨੇ ਮੈਂ ਕਹਿੰਦਾ ਇਹੋ ਜਿਹੀ ਗੱਲ ਹੀ ਨਹੀਂ ਸੀ ਕੋਈ ਕਰਨੀ, ਅਕਲ ਆ ਜਾਣੀ ਸੀ।
ਉਹ ਭਾਜੀ ਹੁਣ ਮੈਂ ਹੱਥ ਵੱਢ ਕੇ ਦੇ ਬੈਠਾ ਵਾਂ ਨਾ, ਜ਼ਮੀਨ ਵੀ ਇਹਦੇ ਨਾਮ ਲਾ ਬੈਠਾ ਵਾਂ।
ਹੂੰ। ਕੋਈ ਗੱਲ ਨਹੀਂ, ਤੁਸੀਂ ਇੱਦਾਂ ਵਾ ਫਿਰ ਵੀ ਮੈਂ ਕਹਿੰਦਾ ਰਿਸ਼ਤੇਦਾਰ ਚਾਰ ਇਕੱਠੇ ਕਰੋ ਅਤੇ ਇਹਨਾਂ ਨਾਲ ਬਹਿ ਕੇ ਗੱਲ ਕਰਦੇ ਹਾਂ ਫਿਰ ਵੀ ਦੋਵਾਂ ਜੀਆਂ ਨਾਲ।
ਭਾਜੀ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਜੇ।
ਹੂੰ।
ਅਸੀਂ ਜੇ ਕਹਿੰਦੇ ਆ ਨਾ ਵੀ ਅਸੀਂ ਤੁਹਾਡੀ ਮਾਸੀ ਮਾਸੜ ਨੂੰ ਲਿਆਉਣਾ ਵਾ, ਅਸੀਂ ਆਹ ਗੱਲ ਕਰਨੀ ਆ, ਕਹਿੰਦੇ ਜਿਹਨੂੰ ਮਰਜ਼ੀ ਲੈ ਆਓ, ਸਾਨੂੰ ਪਰਵਾਹ ਨਹੀਂ ਕਿਸੇ ਦੀ।
ਹੂੰ। ਨਹੀਂ, ਗੱਲ ਤਾਂ ਮਾੜੀ ਕੀਤੀ ਆ ਨਾ, ਫਿਰ ਵੀ ਇੱਕ ਵਾਰੀ ਬਹਿ ਕੇ ਗੱਲ ਕਰਨੀ ਚਾਹੀਦੀ। ਤੁਸੀਂ ਵੀ ਉਹਦੇ ਮਾਂ ਪਿਓ ਜੇ ਅਤੇ ਉਹਨਾਂ ਦਾ ਫਰਜ਼ ਬਣਦਾ ਤੁਹਾਨੂੰ ਸਾਂਭਣ ਦਾ।
ਸਾਨੂੰ ਭਾਜੀ ਕੋਈ ਖਰਚਾ ਨਹੀਂ ਦਿੰਦੇ।
ਹੂੰ।
ਜਦੋਂ ਅਸੀਂ ਮੰਗਦੇ ਹਾਂ ਤਾਂ ਕਹਿੰਦੇ ਅਸੀਂ ਦਵਾਈਆਂ ਲੈ ਆਉਂਦੇ ਹਾਂ, ਅਸੀਂ ਆਹ ਕਰਨ ਦੇ ਹਾਂ, ਇੱਦਾਂ ਕਰੀ ਜਾਂਦੇ ਆ।
ਹੂੰ ਹੂੰ।
ਉਹ ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਆ ਕੇ ਨਾ ਅਸੀਂ ਗੱਲ ਕਰਾਂਗੇ ਨਹੀਂ ਤੇ ਇਹਨਾਂ ਨਾਲ।
ਆਹ ਹੁਣ ਅਸੀਂ ਜੋਤ ਵੱਲ ਜਾਣਾ ਸੀ ਤੇ ਆਹ ਪੰਜ ਸੌ ਰੁਪਈਆ ਅਸੀਂ ਮੰਗਿਆ ਸੀ, ਨਹੀਂ ਦਿੱਤਾ।
ਹੂੰ ਹੂੰ
ਹੁਣ ਕਿਸੇ ਗੁਆਂਢੀਓਂ ਫੜ ਕੇ ਤੇ ਫੇਰ ਅਸੀਂ ਗਏ ਉੱਧਰ।
ਮਾੜੀ ਗੱਲ ਕੀਤੀ।
ਇੱਦਾਂ ਦੇ ਹਾਲਾਤ ਕਰਤੇ ਇਹਨਾਂ ਦੋਵਾਂ ਜੀਆਂ ਨੇ ਸਾਡੇ। ਹੁਣ ਤੁਸੀਂ ਦੱਸੋ ਵੀ ਕੀ ਹੋਣਾ ਚਾਹੀਦਾ?
ਕੋਈ ਗੱਲ ਨਹੀਂ, ਇੱਕ ਵਾਰੀ ਭਾਜੀ ਇਹਨਾਂ ਨਾਲ ਬਹਿ ਕੇ ਗੱਲ ਕਰ ਲੈਂਦੇ ਹਾਂ ਅਤੇ ਸਮਝਾਉਂਦੇ ਹਾਂ ਇਹਨਾਂ ਨੂੰ।
ਜਾਂ ਤਾਂ ਤੁਸੀਂ ਆਏ ਹੋ ਪਿੰਡ,
ਅਸੀਂ ਦੋਵੇਂ ਜੀ ਆਵਾਂਗੇ ਅਤੇ ਇਹਨਾਂ ਨਾਲ ਕਰਦੇ ਹਾਂ ਗੱਲ। ਠੀਕ ਆ, ਹਾਂ ਬਿਲਕੁਲ ਸਮਝਾਵਾਂਗੇ, ਕੋਈ ਗੱਲ ਨਹੀਂ ਇਹੋ ਜਿਹੀ, ਫਿਕਰ ਨਾ ਕਰੋ ਤੁਸੀਂ, ਕਾਹਨੂੰ ਦਿਲ ਛੋਟਾ ਕਰਦੇ ਜੀ।
ਆਇਓ ਫਿਰ ਜ਼ਰੂਰ। ਹੈ ਦਿਲ ਭਾਜੀ ਗਾੜੀ ਲੱਭਦਾ ਕੁਛ ਨਹੀਂ ਆ।
ਉਹ ਨਹੀਂ ਨਹੀਂ, ਫਿਕਰ ਨਾ ਕਰੋ ਤੁਸੀਂ।
ਲਓ ਆ ਗਈ।
ਆ ਜਾਓ।
ਵੇਖ ਆਇਓ ਲਾਡਲੇ ਨੂੰ।
ਲੈ ਵੇਖ ਆਏ ਆ ਕਿ ਵੇਖਣ ਹੀ ਗਏ ਹਾਂ।
ਧੱਕੇ ਮਾਰੇ ਹੋਣੇ ਉਹਨਾਂ ਨੇ।
ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ? ਉਹਨਾਂ ਧੱਕੇ ਸਾਨੂੰ ਕਾਹਦੇ ਲਈ ਮਾਰਨੇ ਸੀਗੇ? ਹੱਥੀਂ ਛਾਵਾਂ ਕੀਤੀਆਂ ਉਹਨਾਂ ਨੇ। ਸਾਰੀ ਦੁਨੀਆ ਤੁਹਾਡੇ ਵਰਗੀ ਨਹੀਂ ਹੋ ਗਈ।
ਤੇ ਕੋਈ ਗੱਲ ਨਹੀਂ, ਉਹਨਾਂ ਕੋਲ ਹੀ ਰਹਿ ਪੈਂਦੇ ਫਿਰ।
ਕੋਈ ਗੱਲ ਨਹੀਂ, ਇਹ ਵੀ ਦਿਨ ਦੂਰ ਨਹੀਂਗਾ। ਆ ਵੇਖ ਲਾ, ਲਵਲੀ ਦਾ ਮਗਰ ਫੋਨ ਆਇਆ ਵਾ ਵੀ ਮਾਸੀ ਜੀ ਇੱਥੇ ਆਓ ਤੇ ਪੱਕੇ ਰਹੋ, ਜੋਤ ਦਾ ਵੱਖਰਾ ਘਰ ਉਹਨਾਂ ਬਣਾਤਾ ਵਾ।
ਉਹ ਮੰਮੀ ਘੱਟ ਝੂਠ ਬੋਲੀਦਾ ਹੋਈਦਾ ਵਾ, ਤੁਹਾਨੂੰ ਰਹਿਣ ਲਈ ਕਹਿਣ ਦੇ ਤੁਹਾਨੂੰ ਕਿ
ਹੂੰ
ਪੁੱਤ ਮਾਂ ਤੇਰੀ ਸੱਚ ਬੋਲਣ ਡਈ ਆ। ਲਵਲੀ ਦਾ ਫੋਨ ਆਇਆ ਸੀ ਤੇਰੀ ਮਾਂ ਨੂੰ ਵੀ ਮਾਸੀ ਜੀ ਤੁਸੀਂ ਇੱਥੇ ਆ ਜਾਓ, ਜੋਤ ਕੋ ਰਹੀ ਜਾਓ।
ਜਿੱਦਾਂ ਤੁਸੀਂ ਉਹਦੇ ਨਾਲ ਕੀਤਾ ਵਾ ਨਾ, ਮੈਨੂੰ ਪਤਾ ਤੁਹਾਡੇ ਨਾਲ ਕੀ ਹੋਇਆ ਉੱਥੇ।
ਵੇ ਕੀ ਕੀਤਾ ਸੀ ਉਹਨਾਂ ਨੇ? ਉਹਨਾਂ ਨੇ ਤਾਂ ਕਿਤੇ ਇੰਨਾ ਚਾਅ ਕੀਤਾ, ਗੱਲ ਨਹੀਂ ਕਰਨ ਵਾਲੀ। ਤੁਹਾਡੇ ਵਰਗੇ ਨਹੀਂ ਵੀ ਪੰਜ ਸੌ ਰੁਪਈਆ ਮੰਗਿਆ ਤਾਂ ਸੌ ਸੌ ਗੱਲ ਕੀਤੀ।
ਜਦੋਂ
ਇੱਥੇ ਹੀ ਖਾ ਕੇ ਹੁਣ ਹੁਣ ਸਾਨੂੰ ਹੀ ਬੁਰਾ ਕਹਿਣ ਡੇ ਕਿ ਇਹ ਚੰਗੇ ਨਹੀਂ ਆ।
ਨਹੀਂ ਜਾਣਦੇ ਗੱਲ ਤੂੰ ਪੈਲੀ ਜੂ ਨਾ ਤੁਹਾਡੇ ਕਰਤੀ, ਇਹੋ ਨਾ ਕੀਤੀ ਹੁੰਦੀ ਤਾਂ ਤੁਸੀਂ ਤਰਲੇ ਲੈਂਦੇ ਸਾਡੇ ਮਗਰ ਮਗਰ।
ਹੁਣ ਤੇ ਅਸੀਂ ਬੁਰੇ ਲੱਗਣਾ ਹੀ ਆ।
ਤੇ ਸਾਨ ਕਰਨ ਡੇ ਮੰਮੀ, ਕਰਨੀ ਪੈਣੀ ਸੀ ਪਹਿਲੀ।
ਕਰਨੀ ਪੈਣੀ ਸੀ ਤੁਹਾਨੂੰ, ਸਭ ਕੁਝ ਚਾਹੀਦਾ, ਸਾਨੂੰ ਨੀ ਚਾਹੀਦਾ।
ਹੁਣ ਤੇ ਸੰਦੀਪ ਅਸੀਂ ਬੁਰੇ ਲੱਗਣਾ ਹੀ ਆ।
ਕੋਈ ਗੱਲ ਨਹੀਂ, ਜਾ ਲੈਣ ਦੋ, ਕਿੰਨੇ ਕੁ ਦਿਨ ਰੱਖਣਾ ਉਹਨੇ।
ਪੋਤੇ ਨੂੰ ਜੋ ਵੇਖ ਕੇ ਆਏ ਹੋ, ਅਸੀਂ ਬੁਰੇ ਲੱਗਣਾ ਹੀ ਆ ਹੁਣ।
ਨਹੀਂ ਪੱਕੇ ਹੀ ਰਵਾਂਗੇ, ਫਿਕਰ ਨਾ ਕਰ ਕਿਸੇ ਗੱਲ ਦਾ, ਤੁਹਾਡੀ ਉਮਰ ਲੰਘੂ ਆ ਛੱਤ ਲਈ।
ਉਹ ਮੰਮੀ ਕਿੰਨਾ ਚਿਰ ਰਹਿਣਾ ਕਿਸੇ ਦੇ ਘਰ ਤੁਸੀਂ?
ਅਗਲੀ ਨੇ ਧੱਕੇ ਮਾਰਨੇ ਵੇਖੀ।
ਦੋ ਦਿਨ ਰੱਖ ਲੂਗੀ, ਚਾਰ ਦਿਨ ਰੱਖ ਲੂਗੀ।
ਉਹ ਵੀ ਸਾਡੇ ਪੁੱਤ ਦਾ ਘਰ ਆ ਉਹ ਵੀ।
ਵੇ ਕਿਸੇ ਦਾ ਘਰ ਕਿਉਂ ਵਾ? ਆਹੋ
ਪੁੱਤ ਦਾ ਘਰ ਵਾ, ਤੁਸੀਂ ਪਾ ਕੇ ਦਿੱਤਾ ਸੀ ਜਦੋਂ ਬਾਹਾਂ ਬੰਨੀਆਂ ਸੀ ਉਦੋਂ ਨਹੀਂ ਪੁੱਤ ਦਾ ਘਰ?
ਵੇ ਉਦੋਂ ਤੂੰ ਵੀ ਤਾਂ ਨਾਲ ਹੀ ਹਾਂ, ਆਨਾ ਸਭ ਕੁਝ ਵਲ ਦਲ ਕੇ ਮੇਰੇ ਕੋਲ ਹੀ ਆ ਜੇ, ਤੇਰਾ ਕਰਕੇ ਸਾਰੇ ਪਾਪੜ ਵੇਲੇ ਮੈਂ ਵੀ।
ਉਹ ਸਿਆਣੇ ਤੁਸੀਂ ਹੀ, ਤੁਸੀਂ ਸਮਝਾਉਣਾ ਸੀ ਸਾਨੂੰ।
ਆਹੋ ਵੇ ਸਿਆਣੀ ਤਾਂ ਮੈਨੂੰ ਤੁਸੀਂ ਰਹਿਣ ਹੀ ਨਾ ਦਿੱਤਾ।
ਪੈਸਿਆਂ ਵੱਲੋਂ ਤਾਂ ਮੰਮੀ ਤੁਸੀਂ ਕਿਹਾ ਸੀ, ਅਸੀਂ ਤੇ ਇੱਕ ਵਾਰੀ ਵੀ ਨਹੀਂ ਨਾਂ ਲਿਆ ਸੀ।
ਚੱਲ ਜੋ ਹੁਣ ਹੋ ਗਿਆ ਨਾ ਮਿੱਟੀ ਪਾਓ। ਆਹ ਵੇਖ ਲਾ, ਕੱਢ ਕੇ ਦਵਾਂ ਨੰਬਰ, ਕਰ ਲਾ ਲਵਲੀ ਨਾਲ ਗੱਲ, ਤੈਨੂੰ
ਮੇਰੀ ਗੱਲ ਸੁਣ।
ਉਹ ਮੈਂ ਗੱਲ ਕੋ ਕਰਨੀ ਆ?
ਯਕੀਨ ਹੋ ਜੇ।
ਉਹਨੇ ਪਤਾ ਕੀ ਕਰਨਾ, ਚਾਰ ਦਿਨ ਰੱਖ ਕੇ ਨਾ ਬਾਅਦ 'ਚ ਧੱਕੇ ਮਾਰਨੇ, ਬਦਲਾ ਲੈਣਾ ਵੇਖਿਓ।
ਉਹ ਸੰਦੀਪ ਕੀ ਵਾ ਕਿੱਥੋਂ ਹੋ ਗਿਆ ਇਹ ਆ, ਝੂਠ ਨਹੀਂ ਮਾਰੀ ਜਾਣ ਡੇ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਨਹੀਂ ਆਉਂਦੇ।
ਇਹਨਾਂ ਕੋ ਕੀ ਲੈਣਾ ਆਣ ਕੇ?
ਜਿੰਨੇ ਉਹ ਖੁਸ਼ ਹੋਏ ਨਾ, ਜੋਤ ਤੇ ਮੈਨੂੰ ਆਉਣ ਨਹੀਂ ਦੇਣ ਡਈ। ਨਹੀਂ ਮੰਮੀ ਜੀ ਰਹੋ।
ਪੈਸਾ ਇਹਨਾਂ ਕੋ ਮੰਗੋ ਤੇ ਦੇਣਾ ਨਹੀਂ, ਕੋਈ ਗੱਲ ਹੀ ਬਾਤ ਨਹੀਂ, ਇਹਨਾਂ ਕੋ ਕਰਨ ਆਉਣਾ ਅਸੀਂ।
ਜੇ ਪੈਸਾ ਹੋਇਆ ਹੀ ਤੇ ਦਈਏ।
ਵੇ ਤੇਰੇ ਕੋਲ ਤਾਂ ਹੋਣਾ ਹੀ ਕੱਖ ਨੀ ਗਾ।
ਤੇ ਫਿਰ ਰੱਖੇ ਤੇ ਮਗਰ ਜੋ ਫੋਨ ਕੀਤਾ ਤੇ ਉਦੋਂ ਰੱਖ ਲੈਂਦੇ ਤੁਹਾਨੂੰ ਫਿਰ।
ਤੇ ਕੋਈ ਗੱਲ ਨਹੀਂ, ਚੱਲ ਜਾਂਗੇ, ਇੱਜ਼ਤ ਮਾਨ ਨਾਲ ਜਾਵਾਂਗੇ, ਫਿਕਰ ਨਾ ਕਰ ਕਿਸੇ ਗੱਲ ਦਾ।
ਇੱਜ਼ਤ ਮਾਨ ਬੜੀ ਕਰਨੀ ਤੁਹਾਡੀ
ਉਹ ਸੰਦੀਪ, ਫਿਰ
ਮੈਂ ਤਾਂ ਕਿਹਾ ਤੂੰ ਚੰਗੀ ਆ।
ਇਹਨਾਂ ਨੇ।
ਵੇਖ ਲਈ ਤੂੰ ਤੂੰ ਵੀ ਇੱਥੇ, ਮੈਂ ਵੀ ਇੱਥੇ ਆ।
ਹੂੰ।
ਵੇਖ ਲੈ ਕਿੰਨੇ ਕੁ ਦਿਨ ਰੱਖਦੇ ਇਹਨਾਂ ਨੂੰ।
ਕੋਈ ਗੱਲ ਨਹੀਂ।
ਜਿੱਥੇ ਰਹਿਣ ਦੇ ਹੋ ਨਾ, ਚੁੱਪ ਕਰਕੇ ਰਹੀ ਜਾਓ।
ਨਹੀਂ, ਸਾਡੇ ਕੋਲ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ ਘੜੀ ਘੜੀ ਤੁਹਾਡੇ ਕੋਲ।
ਕਿੰਨੀ ਕੁ ਤੁਹਾਡੀ ਬੇਇੱਜ਼ਤੀ ਕਰਤੀ ਅਸੀਂ?
ਥੋੜੀ ਕਰਨ ਡਏ ਜੇ।
ਨਹੀਂ, ਆਹ ਕਦੀ ਬੇਇੱਜ਼ਤੀ ਆ? ਹੋ ਕੇ ਤੁਸੀਂ ਆਏ ਹੋ। ਪਹਿਲਾਂ ਉਹਨਾਂ ਨੂੰ ਗੱਲਾਂ ਕਰਦੇ ਸੀ, ਹੁਣ ਉਹਨਾਂ ਕੋਲ ਰਹਿਣ ਦੀ ਸੋਚਣ ਦੇ ਤੁਸੀਂ। ਮੇਰੀ ਮੰਮੀ, ਮੇਰੀ ਸੁਣ ਲਓ ਗੱਲ, ਇੱਕ ਵਾਰੀ ਇੱਥੋਂ ਕਦਮ ਪੁੱਟ ਲਿਆ ਨਾ, ਫਿਰ ਆਪਣੀ ਓ ਵਾਰਨਾ ਫਿਰ।
ਕੋਈ ਗੱਲ ਨਹੀਂ। ਵੇ ਤੂੰ ਕੌਣ ਵੜਨ ਵਾਲਾ? ਘਰ ਸਾਡਾ, ਬਾਹਰ ਸਾਡਾ। ਖਬਰਦਾਰ ਜੇ ਕੋਈ ਗੱਲ ਕੀਤੀ ਤੇ।
ਉਹ ਸਭ ਕੋ ਮੇਰੇ ਨਾਮ ਆ।
ਤੇਰੇ ਨਾਲ ਘਰ ਨਹੀਂ, ਤੇਰੇ ਨਾਲ ਪੈਲੀ ਤੇਰੇ ਨਾਲ ਕਰਤੀ ਸੀ।
ਘਰ ਨਹੀਂ ਮੇਰੇ ਨਾਮ।
ਬਹੁਤੀ ਗੱਲ ਕੀਤੀ ਹੋਈ ਤਾਂ ਕੱਢਾਂਗੇ ਬਾਹਰ ਤੈਨੂੰ।
ਤੇ ਕੋਈ ਗੱਲ ਨਹੀਂ, ਕੋਈ ਲੱਭੂਗਾ ਖਾਓਗੇ ਫੇਰ ਹੀ ਆ।
ਕੋਈ ਗੱਲ ਨਹੀਂ, ਖਾ ਲਾਂਗੇ।
ਉਹ ਮੇਰੀ ਗੱਲ ਸੁਣ ਰਮਨ, ਇਹ ਗੱਲ ਕਰਨ ਦੇ ਨਾ ਸਾਡੇ ਨਾਲ ਪੈਲੀ ਆ, ਘਰ ਵਾ ਸਾਡੇ ਨਾਲ। ਦਲਜੀਤ, ਜੇ ਪੁੱਤ ਅਸੀਂ ਗਏ ਨਾ ਜੋਤ ਕੋਲ, ਅਸੀਂ ਘਰ ਵੇਚ ਜਾਣਾ ਵਾ ਜਾਂਦਿਆਂ।
ਉਹ ਇਦਾਂ ਕਿੱਦਾਂ ਵੇਚ ਦੋਗੇ? ਮੇਰਾ ਵੀ ਹਿੱਸਾ ਹੈਗਾ ਇੱਥੇ।
ਤੇਰਾ ਕਾਹਦਾ ਹਿੱਸਾ ਵਾ?
ਤੇਰਾ ਕਾਹਦਾ ਹਿੱਸਾ ਵਾ? ਜੇ ਸਾਡਾ ਪੈਲੀ 'ਚ ਹੈ ਨੀ ਨਾ, ਤੇ ਤੇਰਾ ਘਰ 'ਚ ਵੀ ਹੈ ਨੀ ਓ।
ਚਲ ਆ ਜਾਓ ਤੁਸੀਂ, ਚੁੱਪ ਕਰੋ।
ਕਿਉਂ ਨਹੀਂ ਹੈਗਾ? ਹੈਗਾ ਹਿੱਸਾ ਮੇਰਾ।
ਆਪਣਾ ਬੰਦੋਬਸਤ ਕਰ ਲਾ।
ਗੱਲਾਂ ਵਾਂਡੇ ਤੁਸੀਂ।
ਆਹੋ, ਗੱਲਾਂ ਮਾਰਨ ਡਏ ਆ। ਇਹਦਾ ਨਾ ਮੂੰਹ ਭੰਨਿਆ ਨਾ ਫੇਰ ਹੀ ਸੂਤਰ ਆਉਣਾ ਵਾ। ਮੈਂ ਤਾਂ ਤੁਹਾਨੂੰ ਆਨੀ ਘਰ ਵੇਚ ਕੇ ਨਾ ਫੇਰ ਹੀ ਜਾਈਏ, ਅਕਸਰ ਚਾਰ ਪੈਸੇ ਸਾਡੇ ਕੋਲ ਵੀ ਹੋਣਗੇ।
ਤੂੰ ਵੇਖ ਦੋਵਾਂ ਜੀਆਂ ਦੀ ਸਿਆਣਪ, ਅਸੀਂ ਉੱਥੋਂ ਆਏ ਆ, ਚਾਹ ਪਾਣੀ ਤੇ ਦਓ, ਕੋ ਪਾਣੀ ਪੁੱਛੋ ਵੀ ਪਾਣੀ ਪਾਣੀ ਪੀਣਾ ਵਾ।
ਉਹ ਤੇ ਭਰੇ ਪੀਤੇ ਆ ਵੀ ਚਲ ਕਿਉਂ ਗਏ ਆ, ਪਰ ਕੋਈ ਗੱਲ ਨਹੀਂ, ਮੁੰਡੇ ਨੇ ਸਾਨੂੰ ਫੋਨ ਕੀਤਾ ਵਾ, ਬਹਿ ਕੇ ਦੋਵੇਂ ਜੀ ਸਲਾਹ ਕਰਦੇ ਆ। ਤੇ ਮੇਰਾ ਤਾਂ ਉਹਦਾ ਇਰਾਦਾ ਬਣ ਡਿਆ ਜੀ ਵੀ ਚੱਲ ਜੀਏ ਉੱਥੇ, ਅਕਸਰ ਰੋਟੀ ਤੇ ਇਸਤੇਮਾਲ ਨਾਲ ਮਿਲੂਗੀ, ਇੱਥੇ ਤਾਂ ਛਿੱਤਰਾਂ 'ਚ ਰੋਟੀ ਖਾਣ ਵਾਲੀ ਗੱਲ ਵਾ।
ਰਮਨ, ਜੇ ਨਾ ਸਾਨੂੰ ਧੱਕੇ ਮਾਰੇ ਆ ਨਾ, ਇਹ ਵੀ ਧੱਕਿਆਂ ਜੋਗੇ ਰਹਿਣਗੇ, ਘਰ ਵੇਚ ਜਾਣਾ ਅਸੀਂ ਜਾਂਦਿਆਂ।
ਨਹੀਂ, ਘਰ ਤੇ ਵੇਚ ਕੇ ਹੀ ਜਾਣਾ ਵਾ, ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ? ਇਹ ਥੋੜਾ ਵੀ ਸਭ ਕੁਝ ਦੇ ਕੇ ਤੇ ਅਸੀਂ ਚੁੱਪ ਕਰਕੇ ਨਿਕਲ ਜਾਈਏ। ਅਕਸਰ ਮੇਰੀ ਸੁਣੋ ਗੱਲ, ਪੰਜ ਸੱਤ ਲੱਖ ਦਾ ਇਹ ਵੀ ਵਿਕੂਗਾ, ਸੜਕ ਦੇ ਉੱਤੇ ਤੇ ਸਾਡਾ ਘਰ ਵਾ, ਤੇ ਸਾਡੇ ਕੋਲ ਵੀ ਪੈਸੇ ਚਾਹੀਦੇ ਆ। ਜੇ ਅੱਜ ਇਹਨੇ ਇਦਾਂ ਕੀਤਾ, ਭਲਕੇ ਉਹ ਇਦਾਂ ਕਰੂ, ਤੁਹਾਡੇ ਕੋਲ ਥੋੜੇ ਬਹੁਤੇ ਹੋਣਗੇ ਤੇ ਰੋਟੀ ਖਾਣ ਵਾਲੇ ਤਾਂ ਬਣਾਂਗੇ।
ਰਮਨ, ਉਹਨੇ ਨਹੀਂ ਸਾਨੂੰ ਏਦਾਂ ਕਰਨਾ।